ਲਾਈਵ ਐਕਸ਼ਨ ਚੱਲ ਰਿਹਾ ਹੈ। ਆਪਣੀ ਟੀਮ ਦਾ ਮੁੰਡਾ ਲਵਦੀਪ ਹੈ ਨਾ ਨਾਲ ਆ ਪੂਰਾ ਇਹਨਾਂ ਹੁਣੇ ਆ ਭਜੋ ਕੇ ਹਟੇ, ਇਕੱਠੇ ਹੋ ਕੇ। ਸ਼ਾਬਾਸ਼ ਆ ਲਵਦੀਪ। ਆ ਚੱਕ ਕੇ ਲਈ ਆਂਸੂ ਗੈਸ ਵਾਲਾ ਚਾਹੀਦਾ ਆਪਾਂ ਨੂੰ। ਆ ਜਲਦਾ ਪਿਆ, ਲੈ ਕੇ ਹੀ ਮੁੜ ਕੇ। ਇੱਥੋਂ ਆ ਰਹੀ ਹੈ, ਲਗਾਤਾਰ ਮਾਰ ਰਹੇ ਨੇ। ਆ ਜਮੀ ਨਾਲ ਨੇ ਮੁੰਡੇ ਆਪਣੇ ਵੀ ਕੈਂਬੋ ਕੈਮ, ਡਰਦਾ ਕੋਈ ਨਹੀਂ ਇਹਨਾਂ ਚੋਂ। ਮੁੰਡੇ ਆਪਣੇ ਵੀ ਡਰਦੇ ਨਹੀਂ ਹੈਗੇ। ਇਹ ਡਰੇ ਖੜੇ ਆ, ਡਰੇ ਖੜੇ ਆ। ਢੱਕ ਦੇਣਾ ਨਾਲ ਦੀ ਨਾਲ ਮੁੰਡਿਆਂ ਨੇ, ਸ਼ਾਬਾਸ਼ ਹੈ, ਨਾਲ ਦੀ ਨਾਲ ਢੱਕਤਾ। ਔਰ ਜੈਟ ਸਿੰਘ ਟਰਸਟ ਨੂੰ ਬੇਨਤੀ ਹੈ ਨਾ ਮੇਰਾ ਵੀਰ, ਬਹੁਤ ਜ਼ਰੂਰੀ ਸੇਵਾ ਇਹ ਆਪਾਂ ਕਰਨੀ ਹੈ। ਲੈ ਆ ਲਵਦੀਪ। ਵਾਹਿਗੁਰੂ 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 ਵਾਹਿਗੁਰੂ। ਇਹ ਐਕਸਪਾਇਰਡ ਮਾਰ ਰਹੇ ਆ ਸਾਡੇ ਮੁੰਡੇ ਆਪਣੇ ਵੀ ਡਰਦੇ ਨਹੀਂ ਹੈਗੇ। ਆਪਣੇ ਵੀ ਹੌਸਲੇ ਬੁਲੰਦ ਆ, ਕੈਮੋ ਕੈਮ ਨੇ। ਅੱਖਾਂ ਜਲ ਰਹੀਆਂ ਪਰ ਹੁਣ ਜਲਣੀਆਂ ਬੰਦ ਹੋ ਗਈਆਂ, ਕੋਈ ਚੱਕਰ ਨਹੀਂ ਹੈਗਾ। ਉਧਰੋਂ ਲਗਾਤਾਰ ਫਾਇਰ ਚੱਲ ਰਿਹਾ, ਵਿੱਚ ਵਿੱਚ ਇਹ ਅਸਲੀ ਗੋਲੀ ਵੀ ਚਲਾ ਦਿੰਦੇ ਆ ਮੁੰਡੇ ਆਪਣੇ, ਵਿੱਚ ਮੋਟਰਸਾਈਕਲ ਵੀ ਚਲਾਈ ਜਾਂਦੇ ਨੇ, ਮਾਰ ਲੈ ਬੇਟਾ ਮਾਰ ਲੈ। ਵਾਹਿਗੁਰੂ ਵਾਹਿਗੁਰੂ। ਯੂਥ ਨੇ ਮਾਰ ਦੇਣਾ ਪੁਲਿਸ ਵਾਲਾ, ਬਹੁਤ ਅੱਕਿਆ ਹੋਇਆ। ਮੀਟਿੰਗ ਚੱਲ ਰਹੀ ਹੈ ਤਿੰਨ ਵਜੇ ਤੱਕ।
ਇਹ ਚੱਲ ਗਿਆ ਨਾ ਨੇਰੀ।
ਹੈਂ?
ਮੈਂ ਜੇ ਚੱਲ ਗਿਆ ਨਾ ਨੇਰੀ ਲਿਆ।
ਹਾਂ, ਯੂਥ ਨੇ ਮਾਰ ਦੇਣਾ ਪੁਲਿਸ ਵਾਲਾ, ਅੱਕਿਆ ਪਿਆ। ਕੱਲ ਬਹੁਤ ਵੱਢਿਆ ਇਹਨਾਂ ਨੇ ਸਾਨੂੰ, ਮ- ਜਾਨੋਂ ਮਾਰ ਦੇਣਾ ਜਾਨੋਂ। ਆਹ ਆਹ ਦੇਖੋ ਰਬੜ ਦੀ ਗੋਲੀ, ਉਹ ਸਪਰੇਅ ਕਰ ਰਹੇ ਆ, ਚਲਾ ਰਹੇ ਆ, ਠੰਡ ਰੱਖੇ ਤਾਂ ਕਿ ਹਵਾ ਦੇ ਵਿੱਚ ਆਂਸੂ ਗੈਸ ਨਾ ਫੈਲ ਪਾਏ। ਅੱਜ ਤਿਆਰੀ ਬਹੁਤ ਹੈ ਵੀਰੇ ਆਪਣੀ ਵਧੀਆ। ਆਹ ਪਤੰਗਾ ਪਤੰਗਾਂ ਜਿਹੜੀ ਹੈਗੀਆਂ ਉੱਪਰ ਚੜਾਈਆਂ ਹੋਈਆਂ ਨੇ। ਕੱਲ ਡਰੋਨ ਨਾਲ ਬੜੇ ਸਿੱਟੇ ਇਹਨਾਂ ਨੇ, ਆਹ ਡਰੋਨ ਕਾਬੂ 'ਚ ਲੈ ਲੈਣੇ ਆ। ਆ ਬੈਰੀਕੇਡਿੰਗ ਵੀ ਲਾ ਰਹੇ, ਨਾਲ ਨਾਲ ਅੱਗੇ ਵਧ ਰਿਹਾ, ਬੈਰੀਕੇਡ ਲੈ ਕੇ ਸਭ ਕੁਝ ਚੱਲ ਰਿਹਾ ਲਾਈਵ ਐਕਸ਼ਨ। ਬਾਬਾ ਪਿੱਛੇ ਨਹੀਂ ਹਟਣਾ, ਫ- ਫੱਟੜ ਵੀ ਹੋ ਰਿਹਾ, ਗੋਲੀਆਂ ਵੀ ਬਚਦੀਆਂ ਮੁੰਡਿਆਂ ਦੇ। ਕੱਲ ਬਹੁਤ ਜ਼ਿਆਦਾ ਪਾੜੇ ਆ, ਮੁੰਡਾ ਅੱਕਿਆ ਪਿਆ, ਪਾੜ ਦੇਣੇ ਪੁਲਿਸ ਵਾਲੇ ਦਾ ਅੱਜ। ਅੱਗੇ ਪਹੁੰਚ ਜਾਣ ਬਸ ਥੋੜੀ ਦੇਰ ਤੱਕ।